ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ, Punjabi preet Gallery boutique ਤੇ। ਹੋਰ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਮਿਕਸ ਐਂਡ ਮੈਚ ਕਲੈਕਸ਼ਨ ਲੈ ਕੇ ਆਏ ਆ। ਮੈਂ ਕਾਫੀ ਕਲੈਕਸ਼ਨਸ ਲੈ ਕੇ ਆਈ ਹਾਂ ਅੱਜ। ਤੁਸੀਂ ਦੇਖ ਸਕਦੇ ਹੈਗੇ ਹੋ ਵੀ ਐਵੇਂ ਦੀ ਵੈਰਾਈਟੀ ਆਪਣੇ ਕੋਲ ਮਿਲ ਜੇਗੀ। ਅੱਜ ਮੈਂ ਕਿਸੇ ਦਾ ਪ੍ਰਾਈਸ ਨਹੀਂ ਦੱਸ ਰਹੀ, ਜਸਟ ਮੈਂ ਤੁਹਾਨੂੰ ਅੱਜ ਸਾਰੀ ਹੀ ਜੋ ਹੈਗੀ ਹੈ ਕਲੈਕਸ਼ਨ ਦਿਖਾ ਰਹੀ ਹੈਗੀ ਆ ਆਪਣੀ, ਤੁਸੀਂ ਦੇਖ ਸਕਦੇ ਹੈਗੇ ਹੋ। ਠੀਕ ਹੈ, ਇਹ ਪਸ਼ਮੀਨਾ ਦੇ ਸੂਟ ਹੈਗੇ ਨੇ। ਠੀਕ ਹੈ, ਮੈਚਿੰਗ ਹੈ, ਤੁਸੀਂ ਦੇਖ ਸਕਦੇ ਹੈਗੇ ਹੋ। ਪ੍ਰਿੰਟਡ ਪਸ਼ਮੀਨਾ ਦੀ ਕਲੈਕਸ਼ਨ ਰਹਿਣ ਵਾਲੀ ਹੈ। 2.5 ਮੀਟਰ ਸ਼ਰਟ, 2.5 ਮੀਟਰ ਬਾਟਮ, ਬਹੁਤ ਸੋਹਣੇ ਕੰਬੀਨੇਸ਼ਨ ਨੇ ਸਾਰੇ। ਬਾਕੀ ਆਪਾਂ ਡੇਲੀ ਅਪਡੇਟ ਕਰਦੇ ਹੈਗੇ ਆ ਜੀ, ਪਸ਼ਮੀਨਾ ਦੀ ਪੋਸਟਿੰਗ ਕਰ ਰਹੇ ਹੈਗੇ ਆ ਰੈਗੂਲਰ। ਜਦੋਂ ਹੀ ਨਿਊ ਅਪਡੇਟਸ ਆਉਂਦੀ ਆ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹੈਗੇ ਆ। ਨੰਬਰ 2, ਮੈਂ ਤੁਹਾਨੂੰ ਦੱਸਣਾ ਚਾਹੁੰਦੀ ਸੀ, ਆਪਾਂ ਰੀਸੇਲਿੰਗ ਦਾ ਵਰਕ ਕਰਦੇ ਹੈਗੇ ਆ। ਤੁਸੀਂ ਵੀ ਸਾਡੇ ਨਾਲ ਰੀਸੇਲਿੰਗ ਦਾ ਵਰਕ ਕਰ ਸਕਦੇ ਹੈਗੇ ਹੋ। ਠੀਕ ਹੈ ਜੀ, ਤੁਸੀਂ ਘਰ ਬੈਠ ਕੇ ਜ਼ੀਰੋ ਇਨਵੈਸਟਮੈਂਟ ਤੇ ਬਿਨਾਂ ਪੈਸਾ ਲਗਾਏ ਤੁਸੀਂ ਵੀ ਪੈਸੇ ਕਮਾ ਸਕਦੇ ਹੈਗੇ ਹੋ। ਤੁਸੀਂ ਵੀ ਆਪਣਾ ਕੰਮ ਸਟਾਰਟ ਕਰ ਸਕਦੇ ਹੋ, ਸੂਟਸ ਦਾ ਬਿਜ਼ਨਸ ਕਰ ਸਕਦੇ ਹੋ। ਬੁਟੀਕ ਵਾਲੀਆਂ ਮੇਰੀਆਂ ਭੈਣਾਂ ਨੇ, ਸਟਿਚਿੰਗ ਵਾਲੇ ਆ ਜਿਹੜੇ, ਕੋਈ ਵੀ ਹੈ ਆਪਣਾ ਅਗਰ online work ਕਰਨਾ ਚਾਹੁੰਦੇ ਆ, ਉਹ ਵੀ ਸਾਡੇ ਨਾਲ ਰਲ ਕੇ ਆਪਣਾ online work ਕਰ ਸਕਦੇ ਹੈਗੇ ਹੋ ਤੁਸੀਂ। ਜਿਵੇਂ ਤੁਸੀਂ ਸਟਿਚਿੰਗ ਕਰਦੇ ਹੈਗੇ ਹੋ, ਥੋੜ੍ਹੇ ਜਿਹੇ ਤੁਸੀਂ ਔਨਲਾਈਨ ਤੁਹਾਡੇ ਕਸਟਮਰਸ ਹੁੰਦੇ ਆ, ਤੁਸੀਂ ਉਹਨਾਂ ਨਾਲ ਆਪਣਾ ਕੀ ਹੈ ਰੀਸੇਲਿੰਗ ਦਾ ਵਰਕ ਕਰ ਸਕਦੇ ਹੋ, ਸੂਟਸ ਦਾ ਵਰਕ ਕਰ ਸਕਦੇ ਹੋ ਔਨਲਾਈਨ ਬਿਨਾਂ ਪੈਸੇ ਲਗਾਏ। ਕੰਮ ਕਿਵੇਂ ਕਰਨਾ ਅਸੀਂ ਪ੍ਰੋਪਰ ਤੁਹਾਨੂੰ ਗਾਈਡ ਕਰਾਂਗੇ। ਤੁਸੀਂ ਸਾਡੇ WhatsApp 'ਤੇ ਸਾਨੂੰ ਮੈਸੇਜ ਕਰ ਸਕਦੇ ਹੈਗੇ ਹੋ ਅਤੇ ਪੂਰੀ ਇਨਫੋਰਮੇਸ਼ਨ ਲੈ ਸਕਦੇ ਹੋ। ਤੁਸੀਂ ਵੀ ਇਹ ਕੰਮ ਕਰ ਸਕਦੇ ਹੈਗੇ ਹੋ ਬਿਨਾਂ ਪੈਸਾ ਲਗਾਏ। ਸੂਟ ਤੁਸੀਂ ਦੇਖ ਹੀ ਰਹੇ ਹੈਗੇ ਹੋ, ਇਹ ਮਸਲੀਨ ਦੇ ਹੈ, ਔਰਗੈਂਜ਼ਾ ਦੁਪੱਟਾ ਹੈਗਾ। ਇਹ ਸ਼ਨੀਲ ਦੇ ਵੈਲਵਟ ਕਹਿ ਦਿੰਦੇ ਆ ਜਿਸ ਨੂੰ, chenille and velvet, full heavy ਹੈਗਾ ਜੀ, ਉੱਪਰ ਵਰਕ ਕੀਤਾ ਹੈ। ਨਾਲ ਜਿਹੜੀ ਸਲਵਾਰ ਹੈ, ਬਾਟਮ ਹੈ, ਉਸ 'ਤੇ ਵੀ ਵਰਕ ਆਏਗਾ। ਇਹ ਪਸ਼ਮੀਨਾ ਦੇ ਵਿੱਚ ਰਹਿਣ ਵਾਲੇ ਪ੍ਰਿੰਟ ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟ ਹੈਗੇ ਆ ਜੀ। ਸਿਲਕ ਦੇ ਸੂਟ ਹੈ ਆਪਣੇ ਕੋਲ, ਔਰਗੈਂਜ਼ਾ ਦੇ ਹੈਗੇ, ਡਿਜੀਟਲ ਪ੍ਰਿੰਟ ਵਾਲੇ ਹੈਗੇ। ਦੇਖੋ ਕਿੰਨਾ ਸੋਹਣਾ ਕਨਸੈਪਟ ਹੈ। ਨੈਕਸਟ ਪਾਰਟੀ ਵੇਅਰ ਕਲੈਕਸ਼ਨ ਵੀ ਹੈਗੀ ਆ, ਔਰਗੈਂਜ਼ਾ ਦੇ ਸੂਟ, ਸਿਲਕ ਦੀ ਬਾਟਮ, ਔਰਗੈਂਜ਼ਾ ਦਾ ਦੁਪੱਟਾ, ਫੁੱਲ ਸਲੀਵ ਵਰਕ। ਆ ਦੇਖੋ ਕਿੰਨੀ ਸੋਹਣੀ ਫਿਨਿਸ਼ਿੰਗ ਹੈ ਵਰਕ ਦੀ। ਆ ਦੇਖੋ ਕਿੰਨਾ ਸੋਹਣਾ ਕੰਬੀਨੇਸ਼ਨ, ਬਹੁਤ ਸੋਹਣੇ ਸੂਟ ਹੈਗੇ ਆ ਜੀ। ਆ 3D suit ਹੈਗਾ। ਇਹ ਪਰਪਲ ਕਲਰ ਹੈ। ਫੁੱਲ ਵੈਡਿੰਗ ਸੀਜ਼ਨ ਆਪਣਾ ਸਟਾਰਟ ਹੋ ਚੁੱਕਿਆ ਹੈਗਾ, ਤਾਂ ਹਰ ਤਰ੍ਹਾਂ ਦੇ ਕਲਰ ਸ਼ੇਡਸ ਆਪਣੇ ਕੋਲ ਅਵੇਲੇਬਲ ਨੇ। ਔਨ ਆਰਡਰ ਵੀ ਤੁਸੀਂ ਰੈਡੀ ਕਰਵਾ ਸਕਦੇ ਹੋ ਸੂਟ ਸ਼ਨੀਲ ਦੇ। ਨੈਕਸਟ ਹੈਗਾ, ਦੇਖੋ ਇਹ ਪਸ਼ਮੀਨਾ ਦਾ ਸੂਟ ਹੈ ਪ੍ਰਿੰਟਡ, ਬਹੁਤ ਹੀ ਜ਼ਿਆਦਾ ਸੋਹਣਾ ਸ਼ਾਲ ਹੈ, ਨਾਲ ਪਲੇਨ ਬਾਟਮ ਰਹੇਗੀ। ਇਹ ਵੀ ਨਵਾਂ ਇੱਕ ਡਿਜ਼ਾਈਨ ਸ਼ਨੀਲ ਦਾ। ਬਾਕੀ ਆਪਣੇ ਕੋਲ ਡਰੈਸਿਸ ਵੀ ਮਿਲ ਜਾਣਗੀਆਂ, ਆਪਣੇ ਸਾਈਜ਼ ਦੇ ਅਕੋਰਡਿੰਗ ਤੁਸੀਂ ਲੈ ਸਕਦੇ ਹੋ ਹੈਗੇ ਹੋ। ਇਹ ਬਹੁਤ ਜ਼ਿਆਦਾ ਟਰੈਂਡ ਦੇ ਵਿੱਚ ਰਹਿੰਦੀਆਂ ਨੇ ਵੈਡਿੰਗ ਡਰੈਸਿਸ, ਬਹੁਤ ਹੀ ਪਿਆਰੀਆਂ ਨੇ। ਨਾਲ ਇਸ ਦੇ ਸ਼ਰਾਰੇ ਹੈ, ਪਲਾਜ਼ੋ ਹੈ, ਗਰਾਰਾ ਹੈ, ਸਕਰਟ ਵੀ ਹੈਗੀ ਹੈ। ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਇਹਨਾਂ ਵਿੱਚੋਂ ਲੈ ਸਕਦੇ ਹੈਗੇ ਹੋ। ਇਹ ਪਸ਼ਮੀਨਾ ਦੇ ਸੂਟ ਬਹੁਤ ਹੀ ਘੱਟ ਪ੍ਰਾਈਸਿਸ ਦੇ ਵਿੱਚ ਤੁਸੀਂ ਆਪਣੇ ਤੋਂ ਖਰੀਦ ਸਕਦੇ ਹੈਗੇ ਹੋ, ਆਮ ਰੂਟੀਨ 'ਚ ਪਾਉਣ ਲਈ। ਨਾਲ ਸ਼ੋਲ ਹੈ, ਆਲ ਓਵਰ ਸੂਟ ਰਹਿਣ ਵਾਲਾ ਹੈਗਾ, ਕਸ਼ਮੀਰੀ ਕਢਾਈ ਕੀਤੀ ਹੋਈ ਹੈ, ਤੁਸੀਂ ਦੇਖ ਸਕਦੇ ਹੈਗੇ ਹੋ। ਨੈਕਸਟ ਇਹ ਜੋਰਜਟ ਦਾ ਸੂਟ ਹੈ, ਬੁਟੀਕ ਸਟਾਈਲ ਸੂਟ ਹੈ, ਵਰਕ ਕੀਤਾ ਹੋਇਆ ਹੈ ਬਾਟਮ ਤੇ ਸਲੀਵਸ ਤੇ। ਇਹ ਔਰਗੈਂਜਾ ਦੇ ਸੂਟ ਹੈਗੇ ਆ, ਬਹੁਤ ਹੀ ਸੋਹਣੀ ਐਮਬ੍ਰੋਇਡਰੀ ਕੀਤੀ ਹੋਈ ਹੈ, ਫੁੱਲ ਹੈਵੀ ਡਿਜ਼ਾਈਨਰ ਪੀਸਿਸ ਹੈ ਜੀ। ਡਿਜ਼ਾਈਨ ਆਪਣੇ ਕੋਲ ਬਹੁਤ ਹੀ ਸੋਹਣੇ ਅਲੱਗ ਡਿਫਰੈਂਟ ਤੁਹਾਨੂੰ ਮਿਲ ਜਾਣਗੇ। ਬਾਕੀ ਤੁਸੀਂ ਸਾਨੂੰ ਕੋਈ ਵੀ ਡਿਜ਼ਾਈਨ ਕਿਤੋਂ ਵੀ ਪਾ ਸਕਦੇ ਹੈਗੇ ਹੋ, ਆਪਾਂ ਤੁਹਾਨੂੰ ਸੂਟ ਰੈਡੀ ਕਰਕੇ ਦੇ ਦਾਂਗੇ, ਹੈਂਡ ਵਰਕ ਕਰਾ ਕੇ ਦੇਵਾਂਗੇ, ਆਰੀ ਵਰਕ ਕਰਵਾ ਕੇ ਦੇਵਾਂਗੇ, ਹਰ ਤਰ੍ਹਾਂ ਦਾ। ਦੇਖੋ ਕਿੰਨੇ ਸੋਹਣਾ ਸੀ ਕਿ ਕਲਰ ਬਲੈਕ, ਗ੍ਰੀਨ, ਪ੍ਰਿੰਟ ਬਹੁਤ ਸੋਹਣੇ ਹੈਗੇ, ਤੁਸੀਂ ਅੱਗੇ ਜਾ ਕੇ ਹੋਰ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੈਗੇ ਹੋ। ਇਹ ਪਾਕਿਸਤਾਨੀ ਪ੍ਰਿੰਟ ਹੈਗੇ ਆ, ਡਿਜੀਟਲ ਪ੍ਰਿੰਟ ਪਸ਼ਮੀਨਾ ਦੇ ਵਿੱਚ। ਦੇਖੋ, ਪਹਿਲਾਂ ਪਸ਼ਮੀਨਾ ਦੇ ਵਿੱਚ ਇੰਨੀ ਵੈਰਾਈਟੀ ਨਹੀਂ ਆਉਂਦੀ ਹੁੰਦੀ ਸੀ, ਗਰਮੀਆਂ 'ਚ ਵੈਰਾਈਟੀ ਜ਼ਿਆਦਾ ਆਉਂਦੀ ਸੀ, ਬਟ ਇਸ ਵਾਰ ਤੁਹਾਨੂੰ ਪਸ਼ਮੀਨਾ ਦੇ ਵਿੱਚ ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਮਿਲਣਗੇ, ਡਿਜੀਟਲ ਪ੍ਰਿੰਟ ਮਿਲਣਗੇ, ਜੋ ਕਿ ਪਾਰਟੀ ਵੇਅਰ ਲੁੱਕ ਦੇਣਗੇ। ਆਹ ਵੇਵਜ਼ ਵਾਲਾ ਬਹੁਤ ਹੀ ਸੋਹਣਾ ਬਨਾਰਸੀ ਲੁੱਕ ਵਾਲਾ ਸੂਟ ਪਸ਼ਮੀਨੇ ਦੇ ਵਿੱਚ, ਬਹੁਤ ਸੋਹਣੇ ਕਲਰ ਇਸ ਵਿੱਚ ਵੀ। ਦੇਖੋ ਕਿੰਨਾ ਸੋਹਣਾ ਵਾਈਨ ਕਲਰ ਹੈ, ਬਲੈਕ ਕਲਰ ਬਹੁਤ ਜ਼ਿਆਦਾ ਸੋਹਣਾ। ਨੈਕਸਟ ਸੀ ਗ੍ਰੀਨ, ਬੜੇ ਹੀ ਪਿਆਰੇ ਸ਼ੇਡ ਹੈ। ਡਿਜ਼ਾਈਨ ਆਉਂਦੇ ਰਹਿੰਦੇ ਆ ਜੀ, ਨਵੇਂ ਹੀ ਆਉਂਦੇ ਰਹਿੰਦੇ ਆ। ਤਾਂ ਡੇਲੀ ਜੋ ਅਪਡੇਟ ਦੇ ਲਈ ਤੁਸੀਂ ਸਾਡੇ ਨਾਲ WhatsApp 'ਤੇ ਜੁਆਇਨ ਕਰ ਸਕਦੇ ਹੋ। ਸਾਡਾ ਡੇਲੀ WhatsApp group ਹੈਗਾ, ਉਹ ਜੁਆਇਨ ਕਰ ਸਕਦੇ ਹੋ। ਇਹ ਸੂਟ ਆਪਾਂ ਰੈਡੀ ਕੀਤੇ ਸੀਗੇ, ਤੁਸੀਂ ਸਾਡੇ ਕੋਲ ਸੂਟ ਰੈਡੀ ਵੀ ਕਰਵਾ ਸਕਦੇ ਹੋ ਡਿਮਾਂਡ ਦੇ ਉੱਪਰ। ਕੋਈ ਵੀ ਫੈਬਰਿਕ 'ਤੇ ਕੋਈ ਵੀ ਸੂਟ ਤੁਸੀਂ ਕਸਟਮਾਈਜ਼ ਕਰਵਾਉਣਾ ਹੋਏ ਕਰਵਾ ਸਕਦੇ ਹੈਗੇ ਹੋ। ਬਹੁਤ ਹੀ ਘੱਟ ਪ੍ਰਾਈਸਿਸ 'ਚ ਆਪਾਂ ਤੁਹਾਨੂੰ ਤਿਆਰ ਕਰਕੇ ਦੇਵਾਂਗੇ, ਰੀਜ਼ਨੇਬਲ ਪ੍ਰਾਈਸਿਸ ਦੇ ਵਿੱਚ। ਜਿੰਨੀ ਰੇਂਜ ਤੁਹਾਡੀ ਹੋਏਗੀ, ਜਿੰਨਾ ਬਜਟ ਤੁਹਾਡਾ ਹੋਏਗਾ, ਉਸ ਦੇ ਅਕੋਰਡਿੰਗ ਆਪਾਂ ਸੂਟ ਤੁਹਾਨੂੰ ਰੈਡੀ ਕਰਕੇ ਦੇ ਦੇਵਾਂਗੇ ਜੀ। ਨੈਕਸਟ ਹੈਗੀ ਪਾਰਟੀ ਵੇਅਰ ਕਲੈਕਸ਼ਨ ਹੈ, ਕੁਝ ਰੈਡੀ ਪਏ ਸੂਟ ਆ, ਦੇਖੋ ਬਹੁਤ ਸੋਹਣੇ। ਇਹ ਸ਼ਰਟ ਹੈ, ਬਾਟਮ ਤੇ ਵੀ ਹੈ ਹੈਂਡ ਵਰਕ ਹੈ, ਦੁਪੱਟੇ ਨੂੰ ਲੇਸ ਲੱਗੀ ਹੋਈ ਹੈ ਬਹੁਤ ਸੋਹਣੀ, ਦੁਪੱਟਾ ਵੀ ਬਹੁਤ ਸੋਹਣਾ ਹੈਗਾ। ਇਹ ਸ਼ਿਮਰ ਦਾ ਸੂਟ, ਸਿਲਕ ਦੀ ਸਲਵਾਰ, ਇਹ ਵੀ ਬਹੁਤ ਸੋਹਣੇ ਸੂਟ, ਕਲਰ ਕਾਫੀ ਮਿਲ ਜਾਣਗੇ ਇੱਕ ਡਿਜ਼ਾਈਨ ਦੇ ਵਿੱਚ ਤੁਹਾਨੂੰ। ਤਾਂ ਕਾਫੀ ਵੈਰਾਈਟੀ ਹੈ। ਇਹ ਮਸਲੀਨ ਦੇ ਸੂਟ, ਮਸਲੀਨ ਦੇ ਦੁਪੱਟੇ ਹੈਗੇ ਨੇ। ਇਹ ਔਰਗੈਂਜ਼ਾ ਦੇ ਸੂਟ ਰਹਿਣ ਵਾਲੇ ਨੇ, ਫੁੱਲ ਹੈਵੀ ਵਰਕ ਵਾਲੇ ਹੈਗੇ ਆ। ਇਹ ਬਹੁਤ ਹੀ ਰੀਜ਼ਨੇਬਲ ਪ੍ਰਾਈਸਿਸ ਦੇ ਵਿੱਚ ਹੈ। ਬਾਕੀ ਤੁਸੀਂ ਡਰੈਸਿਸ ਵੀ ਲੈ ਸਕਦੇ ਹੋ ਐਵੇਂ ਦੀਆਂ, ਜੋ ਕਿ ਰੈਡੀਮੇਡ ਹੁੰਦੀਆਂ ਨੇ। ਇਸ ਦੇ ਵਿੱਚ ਸਾਈਜ਼ ਅਵੇਲੇਬਲ ਹੁੰਦੇ ਨੇ ਐਮ, ਐਲ, ਐਕਸਲ। ਤੁਸੀਂ ਆਪਣੇ ਸਾਈਜ਼ ਦੇ ਅਕੋਰਡਿੰਗ ਡਰੈਸਿਸ, ਗਾਊਨ ਆਪਣੇ ਕੋਲੋਂ ਲੈ ਸਕਦੇ ਹੋ, ਲਹਿੰਗਾ ਚੋਲੀ ਵੀ। ਇਹ ਖੀਨ ਖਾਬ ਦਾ ਪ੍ਰਿੰਟ ਜੋ ਬਹੁਤ ਜ਼ਿਆਦਾ ਚੱਲ ਰਿਹਾ ਅੱਜ ਕੱਲ੍ਹ ਟਰੈਂਡ ਦੇ ਵਿੱਚ, ਉਹ ਹੈ। ਬਾਕੀ ਪਸ਼ਮੀਨਾ ਦੇ ਪ੍ਰਿੰਟ ਮਿਲ ਜਾਣਗੇ ਆਪਣੇ ਕੋਲ, ਔਰਗੈਂਜ਼ਾ ਦਾ ਜੋ ਪ੍ਰਿੰਟ ਚੱਲ ਰਹੇ ਉਹ ਮਿਲ ਜਾਣਗੇ। ਹਰ ਤਰ੍ਹਾਂ ਦੀ ਕਲੈਕਸ਼ਨ ਤੁਹਾਨੂੰ ਆਪਣੇ ਕੋਲ ਮਿਲ ਜੇਗੀ। ਜੋਰਜਟ ਦੀ ਕਲੈਕਸ਼ਨ ਵੀ ਮਿਲ ਜੇਗੀ। ਸਾਰੇ ਹੀ ਫੈਬਰਿਕ ਆਪਣੇ ਕੋਲ ਅਵੇਲੇਬਲ ਨੇ। ਸੋ ਨੰਬਰ ਸਕਰੀਨ ਤੇ ਦਿੱਤਾ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ।